ਅੱਜ ਨਾ ਜਿਹੜਾ ਪਾਵਰ ਦਾ ਪਾਵਰ ਸਿਰ ਨੂੰ ਚੜੀ ਵੀ ਉਹਨਾਂ ਦੀ ਸਿਰ ਚੜ ਕੇ ਬੋਲ ਰਹੀ ਹੈ ਜਿੱਥੇ ਅਸੀਂ ਮੀਟਿੰਗ ਰੱਖਦੇ ਆ ਕੈਂਸਲ ਕਰਾ ਦਿੰਦੇ ਆ ਤੇ ਉੱਥੇ ਰੱਖਣ ਵਾਲੇ ਨੂੰ ਡਰਾ ਕੇ ਆਉਂਦੀ ਹੈ ਧਮਕਾ ਕੇ ਆਉਂਦੀ ਹੈ ਅੱਜ ਜਿਵੇਂ ਉਹ ਤੁਰੇ ਫਿਰਦੇ ਆ ਬੜੀ ਨਿਮਰਤਾ ਸਹਿਤ ਜੀ ਆਇਆਂ ਆ ਆਖੂ ਉਹਨਾਂ ਨੂੰ ਜਿਉਂ ਤੁਹਾਡੇ ਕੰਮ ਕਰਦੇ ਆ ਕਿਉਂਕਿ ਸਰਕਾਰ ਸਾਰੀ ਇਕੱਠੀ ਹੋ ਕੇ ਇੱਥੇ ਜਲੰਧਰ 'ਚ ਬੈਠੀ ਹੈ ਪੰਜਾਬ ਦੇ ਸਾਰੇ ਮੰਤਰੀ ਮੁੱਖ ਮੰਤਰੀ ਸਾਹਿਬ ਸਭ ਦੇ ਪਰਿਵਾਰ ਸਾਰੀ ਬਿਊਰੋਕ੍ਰੇਸੀ ਸਾਰੀ ਜਲੰਦਰ ਆਈ ਵੀ ਹੈ ਤੁਹਾਨੂੰ ਪਤਾ ਹੈ ਅੱਜ ਤੁਸੀਂ ਕੋਈ ਮਰਜ਼ੀ ਉਹਨਾਂ ਕੋਲੇ ਕੰਮ ਲੈ ਜਾਓ ਤੇ ਉਹਨਾਂ ਨੇ ਬਿਨਾ ਤੁਹਾਡੇ ਦੋ ਵਾਰੀ ਆਖਿਆ ਕੰਮ ਕਰ ਦੇਣਾ ਸਲਾਹ ਦਿੰਦੀ ਹਾਂ ਤੁਹਾਨੂੰ ਦੱਬ ਕੇ ਕੰਮ ਕਰਾਓ ਉਹਨਾਂ ਕੋਲ ਜਾਓ ਉਹਨਾਂ ਨੂੰ ਦੱਸੋ ਕਿ ਸਾਡੀ ਗਲੀ ਦੇ ਵਿੱਚ ਆਹ ਦਿੱਕਤ ਹੈ ਜੀ ਸਾਨੂੰ ਆਹ ਪ੍ਰੋਬਲਮ ਆ ਰਹੀ ਹੈ ਮਗਰਲੇ 3 ਸਾਲਾਂ ਚ ਹੋ ਨਹੀਂ ਸਕਿਆ ਜੀ ਪਿਆਰ ਨਾਲ ਕੰਮ ਕਰਾ ਕੇ ਆਓ ਪਰ ਇਹ ਗੱਲ ਦੱਸਾਂ ਸਾਰੇ ਕੰਮ ਕਰਾ ਕੇ ਵੋਟਾਂ ਕਾਂਗਰਸ ਨੂੰ ਪਾ ਦਿਆ ਜੀ ਵੇਖੋ ਇਹ ਮੇਰੀ ਨਿੱਜੀ رائے ਹੈ ਕਿਉਂਕਿ 3 ਸਾਲ ਤੁਸੀਂ ਬੜੀ ਵੱਡੀ ਬਹੁਮਤ ਨਾਲ ਜਿਤਾਇਆ ਸਰਕਾਰ ਨੂੰ ਐਮਐਲਏ ਬਣਾਇਆ ਪਰ ਉਹ ਐਮਐਲਏ ਧੋਖਾ ਦੇ ਕੇ ਭੱਜ ਗਿਆ ਇਸ ਪਾਰਟੀ ਤੋਂ ਆਪ ਦਾ ਮੌਜੂਦਾ ਸਰਕਾਰ ਦੇ ਵਿੱਚ ਹੁੰਦੇ ਹੋਏ ਐਮਐਲਏ ਸਾਹਮਣੇ ਨਹੀਂ ਗਿਆ ਇਹਨਾਂ ਨੇ ਤੇ ਐਮਐਲਏ ਨੂੰ ਛੱਡ ਕੇ ਚਲਾ ਗਿਆ ਤੇ ਇਹਨਾਂ ਦਾ ਐਮਪੀ ਵੀ ਛੱਡ ਕੇ ਚਲਾ ਗਿਆ ਇਹਨਾਂ ਦੇ ਤੁਹਾਨੂੰ ਪਤਾ ਜਲੰਧਰ ਤੀਜੀ ਇਲੈਕਸ਼ਨ ਵੇਖ ਰਿਹਾ 22 ਚ ਵੋਟਾਂ ਪਈਆਂ ਸੀ 22 23 24 ਆ ਤੀਜੀ ਇਲੈਕਸ਼ਨ ਹੋ ਰਹੀ ਹੈ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਛੱਡ ਕੇ ਭੱਜ ਗਿਆ ਹੁਣ ਤੁਹਾਡੇ ਸਾਹਮਣੇ ਚਾਰ ਕੈਂਡੀਡੇਟ ਹੈ ਇੱਕ ਸੁਰਿੰਦਰ ਕੌਰ ਭੰਜੀ ਮੇਰੇ ਨਾਲ ਖੜੇ ਹੈ ਇੱਕ ਅਕਾਲੀ ਦਲ ਦਾ ਕੈਂਡੀਡੇਟ ਹੈ ਭਈ ਅਕਾਲੀ ਦਲ ਵਾਲਾ ਕੈਂਡੀਡੇਟ ਹੈ ਹੀ ਨਹੀਂ ਅੱਬ ਹੈ ਹੀ ਨਹੀਂ ਵੈਸੇ ਤਾਂ ਅਕਾਲੀ ਦਲ ਦਾ ਸਫਾਇਆ ਪੰਜਾਬ ਤੋਂ ਹੀ ਹੋ ਗਿਆ ਖਤਮ ਹੋ ਗਿਆ ਅਕਾਲੀ ਦਲ ਕਿਉਂਕਿ ਵੈਸੇ ਗੱਲ ਨਹੀਂ ਕਰਨੀ ਚਾਹੀਦੀ ਪਰ ਅਕਾਲੀ ਦਲ ਦਾ ਨਾਮ ਮੇਰੇ ਮੂੰਹ ਤੇ ਆ ਗਿਆ ਤਾਂ ਇਹਨਾਂ ਬਾਰੇ ਵੀ ਕੁਝ ਦੋ ਸ਼ਬਦ ਜ਼ਰੂਰ ਆਖੂਗਾ ਚਿੱਟਾ ਬੇਅਦਬੀ ਕੇਬਲ ਮਾਫੀਆ ਰੇਤ ਮਾਫੀਆ ਜਿੰਨੇ ਮਾਫੀਦਲ ਨੇ ਪੰਜਾਬ ਦੇ ਦਿੱਤੇ ਹੈ ਤਾਂ ਇਹਨਾਂ ਦਾ ਆਪ ਦਾ ਆਪ ਹੀ ਚਿੱਟੇ ਗਲੇ ਹੀ ਹੋਗੇ ਖਤਮ ਹੋਗੇ ਦੂਜੀ ਗੱਲ ਭਾਜਪਾ ਦਾ ਕੈਂਡੀਡੇਟ ਹੈ ਭਾਜਪਾ ਦਾ ਕੈਂਡੀਡੇਟ ਤੁਸੀਂ 3 ਸਾਲ ਪਹਿਲਾਂ ਬੜੀ ਵੱਡੀ ਬਹੁਮਤ ਨਾਲ ਜਿਤਾਇਆ ਸੀ ਤੁਹਾਨੂੰ ਇਹ ਲੱਗਦਾ ਸੀ ਇਹ ਸਾਡੇ ਸਾਰੇ ਕੰਮ ਕਰਾਊਗਾ ਪਹਿਣਾ ਨੇ ਭਰਾ ਸਮਝ ਕੇ ਦਿੱਤਾ ਤਾਂ ਕਿ ਇਸ ਭਰਾ ਦੇ ਕੋਲੇ ਚੀਜ਼ ਜਦੋਂ ਮਰਜੀ ਜਾਂਦੇ ਰਵਾਂਗੇ ਤੇ ਜਦੋਂ ਦੀ ਜਲੰਧਰ ਆਈਆਂ ਮੈਨੂੰ ਲੋਕ ਇਹ ਕਹਿ ਰਹੇ ਆ ਜੀ ਕਦੀ ਵੀ ਡੜੇ ਸੱਟੇ ਦਾ ਕੰਮ ਨਹੀਂ ਆ ਸਿਕਰਾਂ ਤੇ ਜਲੰਧਰ ਦੇ ਵਿੱਚ ਨਹੀਂ ਸੀ ਹੁੰਦਾ ਜਦੋਂ ਦੀ ਇਹ ਸਰਕਾਰ ਆਈਏ ਇੱਕ ਨਵੀਆਂ ਸਿਕਰਾਂ ਤੇ ਪਹੁੰਚ ਗਿਆ ਸੱਟੇ ਦਾ ਕੰਮ ਸੋ ਤੁਹਾਡੇ ਸਾਹਮਣੇ ਜਿੰਨੇ ਕੈਂਡੀਡੇਟ ਐ ਸਾਰੇ ਭੱਜ-ਭੱਜ ਜਿਵੇਂ ਗੱਡੂ ਇੱਥੋਂ ਛਾਲ ਮਾਰਦਾ ਉੱਥੇ ਭੱਜ ਜਾਂਦਾ ਉੱਥੋਂ ਮਾਰਦਾ ਉੱਥੇ ਭੱਜ ਜਾਂਦਾ ਤੁਹਾਨੂੰ ਵੇਖਦੇ ਰਹੇ ਕਿ ਕਿੱਥੇ ਪਹੁੰਚ ਗਿਆ ਉਹ ਉੱਥੇ ਪਹੁੰਚ ਗਿਆ ਮੇਰੀ ਗੱਲ ਸੁਣੋ ਇਹ ਚੋਣ ਨਹੀਂ ਸੀ ਹੋਣੀ ਚੋਣ ਇਸ ਲਈ ਹੋਈ ਕੀ ਰਾਤ ਨੂੰ ਸੁੱਤੇ ਪਿਆ ਬਾਈ ਦੇ ਦਿਮਾਗ ਚ ਆ ਗਿਆ ਹੁਣ ਕਿਤੇ ਜਾਂ ਤੁਰਿਆ ਫਿਰਦਿਆਂ ਕਿਸੇ ਨੇ ਆਖਦਾ ਹੋਣਾ ਕਿ ਆਮ ਆਦਮੀ ਪਾਰਟੀ ਦਾ ਵੇਖ ਲਈ ਹੁਣ ਐਂ ਕਰ ਪਾਜ-ਪਾਜ ਚੱਲ ਹੁਣ ਉਹ ਵੇਖਨੇ ਸੈਂਟਰ ਚ ਕੀ ਦਿੰਦੇ ਆ ਤੈਨੂੰ ਤੇ ਭਾਈ ਗੱਲ ਇਹ ਹੈ ਇਹ ਜਿਹੜੇ ਰੋਜ਼-ਰੋਜ਼ ਪਾਰਟੀ ਬਦਲਦੀ ਹੈ ਕੈਂਡੀਡੇਟ ਇਹ ਰਿਵਾਜ ਚੱਲ ਗਿਆ ਇੱਕ ਕਿ ਅੱਜ ਇਸ ਕਰੇ ਕੱਲ ਨੂੰ ਉਸ ਕਰੇ ਫਿਰ ਉਸ ਕਰੇ ਫਿਰ ਵਾਪਸ ਇਸ ਕਰੇ ਤੁਸੀਂ ਇੰਨੀ ਚੰਗੀ ਤਰ੍ਹਾਂ ਹਰਾਓ ਕਿ ਅੱਗੇ ਤੋਂ ਕੋਈ ਕੈਂਡੀਡੇਟ ਪਾਰਟੀ ਬਦਲਣ ਦਾ ਸੋਚੇ ਵੀ ਨਾ ਇਹ ਕੰਮ ਤੁਸੀਂ ਕਰ ਸਕਦੇ ਹੋ ਅਸੀਂ ਨਹੀਂ ਕਰ ਸਕਦੇ ਤੁਸੀਂ ਕਰ ਸਕਦੇ ਹੋ ਪਿਛਲੇ ਦਿਨਾਂ ਦੋ ਦਿਨ ਪਹਿਲਾਂ ਮੈਂ ਤੇ ਸੁਨਦਰਗੋਪਨ ਜੀ ਕਿਸੇ ਮੀਟਿੰਗ ਤੇ ਜਾ ਰਹੀ ਸੀ ਤੇ ਪਤਾ ਲੱਗਿਆ ਕੋਈ ਆਮ ਆਦਮੀ ਪਾਰਟੀ ਵਾਲਿਆਂ ਨੇ ਆ ਕੇ ਉਹ ਸਾਡੀਆਂ ਦੋਵੇਂ ਮੀਟਿੰਗਾਂ ਜ਼ਬਰਦਸਤੀ ਕੈਨਸਲ ਕਰਾਤੀਆਂ ਕਿਹੜਾ ਏਰੀਆ ਸੀ ਭੈਣਾ ਉਹ ਭਰਗੋ ਕੈਂਪ ਸੀ ਤੇ ਉਹਨਾਂ ਨੇ ਜ਼ਬਰਦਸਤੀ ਆ ਕੇ ਉੱਥੋਂ ਮੀਟਿੰਗ ਚਕਵਾਤੀ ਤੇ ਜਿਹੜੇ ਬੰਦੇ ਨੇ ਆਰਗੇਨਾਈਜ਼ ਕਰਾਈ ਸੀ ਮੀਟਿੰਗ ਉਹਨੂੰ ਡਰਾਇਆ ਧਮਕਾਇਆ ਗਿਆ ਕਿ ਤੇਰੇ ਤੇ ਪਰਚਾ ਕਰਾਂਗੇ ਜੇ ਤੂੰ ਮੀਟਿੰਗ ਰਖਵਾਈ ਚਲੋ ਮੈਂ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਸਰਕਾਰ ਆਪਾਂ ਸਾਰਿਆਂ ਨੇ ਬਣਾਈਏ ਆਪਾਂ ਸਾਰਿਆਂ ਨੇ ਰਲ ਕੇ ਬਣਾਈ ਸੀ ਪਰ ਜਦੋਂ ਕਿਤੇ ਬੰਦਾ ਕੁਰਸੀ ਤੇ ਬੈਠ ਕੇ ਕੁਰਾਹੇ ਪੈ ਜੇ ਜਦੋਂ ਪਾਵਰ ਹੈ ਜਿਹੜੀ ਇਸ ਸਿਰ ਤੇ ਚੜ ਕੇ ਬੋਲਣ ਲੱਗ ਪੇ ਜਦੋਂ ਜਿਹੜੇ ਲੋਕਾਂ ਨੇ ਵੋਟਾਂ ਪੁਵਾਈਆਂ ਹੈ ਪਾਵਰ ਚਾਹੀਦੇ ਲੋਕ ਉਹਨਾਂ ਵੋਟਾਂ ਨੂੰ ਡਰਾਉਣ ਧਮਕਾਉਣ ਲੱਗ ਪੈਨ ਧਮਕੀਆਂ ਦੇਣ ਲੱਗ ਪੈਨ ਕਿ ਅਸੀਂ ਤੁਹਾਡੇ ਤੇ ਪਰਚਾ ਕਰਾਂਗੇ ਅਸੀਂ ਤੁਹਾਡਾ ਕੰਮ ਬੰਦ ਕਰ ਦਿਆਂਗੇ ਤਾਂ ਮੇਰੀ ਸਾਰੀ ਜਨਤਾ ਦੇ ਅੱਗੇ ਬੜੀ ਨਿਮਰਤਾ ਸਹਿਤ ਹੱਥ ਵਲ ਕੇ ਬੇਨਤੀ ਹੈ ਉਹਨਾਂ ਨੂੰ ਅਸਲੀ ਚਿਹਰਾ ਵਿਖਾਉਣਾ ਤੁਹਾਡੀ ਜ਼ਿੰਮੇਵਾਰੀ ਹੈ ਤੁਸੀਂ ਵਿਖਾਉਣਾ ਹੈ ਅੱਜ ਅੱਜ ਨਾ ਜਿਹੜਾ ਪਾਵਰ ਦਾ ਪਾਵਰ ਸਿਰ ਨੂੰ ਚੜੀ ਵੀ ਉਹਨਾਂ ਦੀ ਸਿਰ ਚੜ ਕੇ ਬੋਲ ਰਹੀ ਹੈ ਜਿੱਥੇ ਅਸੀਂ ਮੀਟਿੰਗ ਰੱਖਦੇ ਕੈਨਸਲ ਕਰਾ ਦਿੰਦੇ ਆ ਤੇ ਉੱਥੇ ਰੱਖਣ ਵਾਲੇ ਨੂੰ ਡਰਾ ਕੇ ਆਉਂਦੀ ਹੈ ਧਮਕਾ ਕੇ ਆਉਂਦੀ ਹੈ ਅੱਜ ਜਿਵੇਂ ਉਹ ਤੁਰੇ ਫਿਰਦੇ ਆ ਬੜੀ ਨਿਮਰਤਾ ਸਹਿਤ ਜੀ ਆਆਂ ਆਖੂ ਉਹਨਾਂ ਨੂੰ ਜਿਉ ਤੁਹਾਡੇ ਕੰਮ ਕਰਦੇ ਆ ਕਿਉਂਕਿ ਸਰਕਾਰ ਸਾਰੀ ਇਕੱਠੀ ਹੋ ਕੇ ਇੱਥੇ ਜਲੰਧਰ ਚ ਬੈਠੀ ਹੈ ਪੰਜਾਬ ਦੇ ਸਾਰੇ ਮੰਤਰੀ ਮੁੱਖ ਮੰਤਰੀ ਸਾਹਿਬ ਸਭ ਦੇ ਪਰਿਵਾਰ ਸਾਰੀ ਬਿਊਰੋਕ੍ਰੇਸੀ ਸਾਰੀ ਜਲੰਧਰ ਆਈ ਵੀ ਹੈ ਤੁਹਾਨੂੰ ਪਤਾ ਹੈ ਅੱਜ ਤੁਸੀਂ ਕੋਈ ਮਰਜ਼ੀ ਉਹਨਾਂ ਕੋਲੇ ਕੰਮ ਲੈ ਜਾਓ ਕਿ ਉਹਨਾਂ ਨੇ ਬਿਨਾਂ ਤੁਹਾਡੇ ਦੋ ਵਾਰੀ ਆਖਿਆ ਕੰਮ ਕਰ ਦੇਣਾ ਸਲਾਹ ਦਿੰਦੀ ਹਾਂ ਤੁਹਾਨੂੰ ਦੱਬ ਕੇ ਕੰਮ ਕਰਾਓ ਉਹਨਾਂ ਕੋਲ ਜਾਓ ਉਹਨਾਂ ਨੂੰ ਦੱਸੋ ਕਿ ਸਾਡੀ ਗਲੀ ਦੇ ਵਿੱਚ ਆਹ ਦਿੱਕਤ ਹੈ ਜੀ ਸਾਨੂੰ ਆਹ ਪ੍ਰੋਬਲਮ ਆ ਰਹੀ ਹੈ ਮਗਰਲੇ 3 ਸਾਲਾਂ ਚ ਹੋ ਨਹੀਂ ਸਕਿਆ ਜੀ ਪਿਆਰ ਨਾਲ ਕੰਮ ਕਰਾ ਕੇ ਆਓ ਪਰ ਇਹ ਗੱਲ ਦੱਸਾਂ ਸਾਰੇ ਕੰਮ ਕਰਾ ਕੇ ਵੋਟਾਂ ਕਾਂਗਰਸ ਨੂੰ ਪਾ ਦਿਆ ਜੀ ਮੇਰੀ ਵੇਖੋ ਇਹ ਮੇਰੀ ਨਿੱਜੀ رائے ਹੈ ਕਿਉਂਕਿ 3 ਸਾਲ ਤੁਸੀਂ ਬੜੀ ਵੱਡੀ ਬਹੁਮਤ ਨਾਲ ਜਿਤਾਇਆ ਸਰਕਾਰ ਨੂੰ ਐਮ.ਐਲ.ਏ ਬਣਾਇਆ ਪਰ ਉਹ ਐਮ.ਐਲ.ਏ ਧੋਖਾ ਦੇ ਕੇ ਭੱਜ ਗਿਆ ਇਸ ਪਾਰਟੀ ਤੋਂ ਆਪ ਦਾ ਮੌਜੂਦਾ ਸਰਕਾਰ ਦੇ ਵਿੱਚ ਹੁੰਦੇ ਹੋਏ ਐਮ.ਐਲ.ਏ ਸਾਹਬਿਆ ਨਹੀਂ ਗਿਆ ਇਹ ਤਾਂ ਐਮ.ਐਲ.ਏ ਨੂੰ ਛੱਡ ਕੇ ਚਲਾ ਗਿਆ ਇਹਨਾਂ ਦੇ ਐਮਪੀ ਵੀ ਛੱਡ ਕੇ ਚਲਾ ਗਿਆ ਇਹਨਾਂ ਦੇ ਤੁਹਾਨੂੰ ਪਤਾ ਹੈ ਜਲੰਧਰ ਤੀਜੀ ਇਲੈਕਸ਼ਨ ਵੇਖ ਰਿਹਾ 22 'ਚ ਵੋਟਾਂ ਪਈਆਂ ਸੀ 22 23 24 ਆ ਤੀਜੀ ਇਲੈਕਸ਼ਨ ਹੋ ਰਹੀ ਹੈ ਸਰਕਾਰ ਬਣਨ ਤੋਂ ਬਾਅਦ ਵੇਖ ਲਓ ਤੁਸੀਂ ਜਲੰਧਰ ਸਭ ਤੋਂ ਵੱਧ ਪੰਜਾਬ ਜਲੰਧਰ ਇਲੈਕਸ਼ਨਾਂ ਹੀ ਫੇਸ ਕਰ ਰਿਹਾ ਤੇ ਮੈਂ ਤਾਂ ਤੁਹਾਨੂੰ ਤੁਸੀਂ ਲੋਕ ਅਸੀਂ ਵੀ ਤੁਹਾਨੂੰ ਆ ਕੇ ਬਾਰ ਬਾਰ ਤੰਗ ਕਰੀ ਜਾਂਦੇ ਕਦੀ ਕਿਸੇ ਦਾ ਦਰਵਾਜ਼ਾ ਖੜਕਾਉਣੀ ਹੈ ਕਦੀ ਆਪਾਂ ਲਈ ਖੜਕਾਉਂਦੇ ਆ ਕਦੀ ਭਾਜਪਾ ਲਈ ਤੁਸੀਂ ਦੁਖੀ ਹੋ ਹੋਗੇ ਹੋਵੋਗੇ ਤੁਸੀਂ ਕਹਿੰਦੇ ਹੋਗੇ ਕੀ ਕਰਦਾ ਇਹਨਾਂ ਲੋਕਾਂ ਨੇ ਜੋਦ ਸਰਕਾਰ ਵੀ ਬਣਾਤੀ ਵੋਟਾਂ ਵੀ ਪਾਤੀਆਂ ਅਗਲੇ ਸਾਲ ਫੇਰ ਆ ਗਈਆਂ ਅਗਲੇ ਸਾਲ ਫੇਰ ਆ ਗਈਆਂ ਹੋਟਾ ਹੀ ਨਹੀਂ ਮੁੱਕਦੀਆਂ ਪਈਆਂ ਹਾਂਜੀ ਤੇ ਭਾਈ ਗੱਲ ਇਹ ਐ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਛੱਡ ਕੇ ਭੱਜ ਗਿਆ ਹੁਣ ਤੁਹਾਡੇ ਸਾਹਮਣੇ ਚਾਰ ਕੈਂਡੀਡੇਟ ਐ ਇੱਕ ਸੁਰਿੰਦਰ ਕੌਰ ਭੰਜੀ ਮੇਰੇ ਨਾਲ ਖੜੇ ਐ ਇੱਕ ਅਕਾਲੀ ਦਲ ਦਾ ਕੈਂਡੀਡੇਟ ਐ ਭਾਈ ਅਕਾਲੀ ਦਲ ਵਾਲਾ ਕੈਂਡੀਡੇਟ ਹੈ ਹੀ ਨਹੀਂ ਆਪ ਹੈ ਹੀ ਨਹੀਂ ਵੈਸੇ ਤਾਂ ਅਕਾਲੀ ਦਲ ਦਾ सफाया ਪੰਜਾਬ ਚੋ ਹੀ ਹੋ ਗਿਆ ਖਤਮ ਹੋ ਗਿਆ ਅਕਾਲੀ ਦਲ ਕਿਉਂਕਿ ਵੈਸੇ ਗੱਲ ਨਹੀਂ ਕਰਨੀ ਚਾਹੀਦੀ ਪਰ ਅਕਾਲੀ ਦਲ ਦਾ ਨਾਮ ਮੇਰੇ ਮੂੰਹ ਤੇ ਆ ਗਿਆ ਤਾਂ ਇਹਨਾਂ ਬਾਰੇ ਵੀ ਕੁਝ ਦੋ ਸ਼ਬਦ ਜ਼ਰੂਰ ਰੱਖੂਗੀ ਚਿੱਟਾ ਬੇਅਦਬੀ ਕੇਵਲ ਮਾਫੀਆ ਰੇਤ ਮਾਫੀਆ ਜਿੰਨੇ ਮਾਫੀ ਦਲ ਨੇ ਪੰਜਾਬ ਨੂੰ ਦਿੱਤੇ ਤਾਂ ਇਹਨਾਂ ਦਾ ਆਪ ਦਾ ਆਪ ਵੀ ਉਹ ਚਿੱਟੇ ਕਾਲੇ ਹੀ ਹੋਗੇ ਖਤਮ ਹੋਗੇ ਦੂਜੀ ਗੱਲ ਭਾਜਪਾ ਦਾ ਕੈਂਡੀਡੇਟ ਹੈ ਭਈ ਭਾਜਪਾ ਵਾਲਾ ਕੈਂਡੀਡੇਟ ਤੁਸੀਂ 3 ਸਾਲ ਪਹਿਲਾਂ ਬੜੀ ਵੱਡੀ ਬਹੁਮਤ ਨਾਲ ਜਿਤਾਇਆ ਸੀ ਤੁਹਾਨੂੰ ਇਹ ਲੱਗਦਾ ਸੀ ਇਹ ਸਾਡੇ ਸਾਰੇ ਕੰਮ ਕਰਾਊਗਾ ਭੈਣਾਂ ਨੇ ਭਰਾ ਸਮਝ ਕੇ ਦਿੱਤਾ ਤਾਂ ਕਿ ਇਸ ਭਰਾ ਦੇ ਕੋਲੇ ਜੀ ਜਦੋਂ ਮਰਜੀ ਜਾਂਦੇ ਰਵਾਂਗੇ ਤੇ ਜਦੋਂ ਦੀ ਜਲੰਧਰ ਆਈਆਂ ਮੈਨੂੰ ਲੋਕ ਇਹ ਹੀ ਕਹਿ ਰਹੇ ਆ ਜੀ ਕਦੀ ਵੀ ਦੜੇ ਸੱਟੇ ਦਾ ਕੰਮ ਇੰਨੀਆਂ ਸਿਕਰਾਂ ਤੇ ਜਲੰਧਰ ਦੇ ਵਿੱਚ ਨਹੀਂ ਸੀ ਹੁੰਦਾ ਜਦੋਂ ਦੀ ਇਹ ਸਰਕਾਰ ਆਈ ਹੈ ਇੱਕ ਨਵੀਆਂ ਸਿਕਰਾਂ ਤੇ ਪਹੁੰਚ ਗਿਆ ਸੱਟੇ ਦਾ ਕੰਮ ਵੇਖੋ ਤੁਸੀਂ ਕਦੀ ਇੱਥੇ ਇੰਨਾ ਨਸ਼ਾ ਨਹੀਂ ਸੀ ਹੁੰਦਾ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਉਹਦੋਂ ਦਾ ਪਹੁੰਚ ਗਿਆ ਤੇ ਨਸ਼ੇ ਦਾ ਜੋ ਦੁੱਖ ਮਾਵਾ ਨੂੰ ਜਾਂ ਭੈਣਾਂ ਨੂੰ ਪਤਾ ਹੈ ਨਾ ਕਿਉਂਕਿ ਰੋਜ਼ ਕਿਤੇ ਦਾ ਪੁੱਤ ਕਮਾਈ ਕਰਕੇ ਘਰੇ ਲਿਆਉਂਦਾ ਹੈ ਕਿਤੇ ਮਾ ਦੀਆਂ ਵਾਲੀਆਂ ਮੰਗਦਾ ਹੈ ਵੇਚਣ ਵਾਸਤੇ ਨਸ਼ਾ ਖਰੀਦ ਕੇ ਲਿਓੜੇ ਜੇ ਤੋ ਕੁਝ ਨਹੀਂ ਮਿਲਦਾ ਤਾਂ ਭਾਈ ਘਰੇ ਮਾਰਕੁੱਟ ਕਰਦਾ ਜਿਹੜਾ ਜਿਨ੍ਹਾਂ ਨੇ ਨਸ਼ਾ ਦਿੱਤਾ ਉਹ ਤਾਂ ਘਰੇ ਬਹਿ ਗਏ ਅਕਾਲੀ ਪਰ ਜਿਨ੍ਹਾਂ ਨੂੰ ਦੇ ਗਏ ਉਹਨਾਂ ਮਾਵਾਂ ਤੇ ਮਤਲਬ ਉਹਨਾਂ ਨੇ ਜੜਾ ਚ ਪਾਣੀ ਪਾ ਗਏ ਲੋਕ ਤੇ ਭਾਜਪਾ ਵਾਲੇ ਇੱਥੇ ਆਮ ਆਦਮੀ ਪਾਰਟੀ ਛੱਡ ਕੇ ਐਮਐਲਏ ਭਾਜਪਾ ਚ ਜਾ ਕੇ ਰੰਗਿਆ ਤੀਜਾ ਭਾਜਪਾ ਦਾ ਭਾਜਪਾ ਤੋਂ ਆ ਕੇ ਭਾਜਪਾ ਚ ਸਾਰੀ ਉਮਰ ਰਿਹਾ ਉਹਨੇ ਦੇ ਫਾਦਰ ਭਾਜ ਭਾਜ ਮੰਤਰੀ ਸੀ ਅੱਜ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਸੋ ਤੁਹਾਡੇ ਸਾਹਮਣੇ ਜਿੰਨੇ ਕੈਂਡੀਡੇਟ ਹੈ ਸਾਰੇ ਭਾਜ ਭਾਜ ਜਿਵੇਂ ਡੱਡੂ ਇੱਥੋਂ ਛਾਲ ਮਾਰਦਾ ਉੱਥੇ ਭੱਜ ਜਾਂਦਾ ਉੱਥੋਂ ਮਾਰਦਾ ਉੱਥੇ ਭੱਜ ਜਾਂਦਾ ਤੂੰ ਉਹਨੂੰ ਵੇਖਦੇ ਰਹੇ ਕਿ ਕਿੱਥੇ ਪਹੁੰਚ ਗਿਆ ਉਹ ਉੱਥੇ ਪਹੁੰਚ ਗਿਆ ਬੱਚੇ ਖੇਡਦੇ ਹੁੰਦੇ ਹਨ ਨਾ ਪਾਣੀ 'ਚ ਡੱਡੂਆਂ ਦੇ ਨਾਲ ਤੇ ਉਹ ਦੇ ਮਗਰ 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 ਉਹ ਭੱਜਦੇ ਰਹਿੰਦੇ ਤੇ ਡੱਡੂ ਤਾਂਗਾ ਪਹੁੰਚ ਜਾਂਦਾ ਤੇ ਭਾਈ ਆਹ ਵੇਖ ਲਓ ਲੋਅਰ ਦਾ ਕੈਂਡੀਡੇਟ ਹੈ ਸਾਡਾ ਤੁਹਾਡੇ ਵਿੱਚ ਹੀ ਜਾਂਦਾ ਹੈ ਕਿ ਇਹ ਪਾਰਟੀ ਦਾ ਵਰਕਰ ਹੈ ਤੁਹਾਡੇ ਵਿੱਚੋਂ ਇੱਕ ਹੈ ਤੁਹਾਡੀ ਸੇਵਾ ਕੀਤੀ ਹੈ ساری ਉਮਰ ਭਰ ਜ਼ਿੰਦਗੀ ਚ ਔਖਾਈ ਸੌਖਾਈ ਕੱਲੇ ਸੀ ਹਸਬੰਡ ਦੇ ਨਾਲ ਸੀ ਜਿੱਥੇ ਖੜੇ ਸੀ ਪਰਿਵਾਰ ਉੱਥੇ ਹੀ ਖੜਾ ਹੈ ਭਾਵੇਂ ਬਾਈ ਜੀ ਨਹੀਂ ਰਹੇ ਸਾਡੇ ਪਰ ਭੈਣ ਨੇ ਤੁਹਾਡਾ ਸਾਥ ਨਹੀਂ ਛੱਡਿਆ ਭੈਣ ਨੇ ਕਾਂਗਰਸ ਪਾਰਟੀ ਦਾ ਸਾਥ ਨਹੀਂ ਛੱਡਿਆ ਭੈਣ ਲੋਹੇ ਵਾਂਗੂ ਤੁਹਾਡੇ ਵਿੱਚ ਖੜੀ ਹੈ ਤੁਹਾਡੀ ਸੇਵਾ ਕੀਤੀ ਹੈ ਜਿੰਨੇ ਜੋਗੀ ਸੀ ਤੁਹਾਡੇ ਵਿੱਚ ਵਿਚਰੀ ਹੈ ਤੇ ਕਦੀ ਇੱਕ ਇੱਕ ਇੰਨਾ ਦਾਗ ਨਹੀਂ ਲੱਗਣ ਦਿੱਤਾ ਮੈਨੂੰ ਇੱਕ ਗੱਲ ਦੱਸਿਓ ਕਿ ਸਰੁੰਦਰ ਗੌਰ ਭੈਜੀ ਨੇ ਜ਼ਿੰਦਗੀ ਭਰ ਦੇ ਵਿੱਚ ਇੰਨਾ ਕੰਮ ਗਲਤ ਕੀਤਾ ਹੋਵੇ ਇਹ ਜਿਹੜਾ ਹੁਣ ਆਮ ਆਦਮੀ ਪਾਰਟੀ ਵਾਲਾ ਕੈਂਡੀਡੇਟ ਹੈ ਭਾਜਪਾ ਵਾਲਾ ਉਹਦੇ ਖਿਲਾਫ 100 ਗੱਲਾਂ ਸੁਣਨ ਨੂੰ ਮਿਲਦੀਆਂ ਜੀ ਸਾਨੂੰ ਪੀਣ ਵਾਲਾ ਪਾਣੀ ਨਹੀਂ ਦਿੱਤਾ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਸੱਟਾ ਸਿਖਰਾਂ ਤੇ ਪਹੁੰਚ ਗਿਆ ਨਸ਼ਾ ਬਹੁਤ ਹੋ ਗਿਆ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ ਪੈਣਾਂ ਸੀ ਰਹੇ ਚਾਰਾ ਲਈ ਤੁਸੀਂ ਬਣਾਏ ਬੜੀ ਬਹੁਮਤ ਨਾਲ ਜਿਤਾਇਆ ਪਰ ਮੈਨੂੰ ਇਹ ਦੱਸੋ ਜੇ ਤੁਹਾਡੇ ਵਿੱਚਰੇ ਤਾਂ ਤੁਸੀਂ ਜਿਤਾਇਆ ਇੱਕ ਵਾਰੀ ਬੰਦਾ ਜਿੱਤ ਸਕਦਾ ਹੈ ਦੂਜੀ ਵਰੀ ਤੀਜੀ ਵਰੀ ਚੌਥੀ ਵਰੀ ਤਾਂ ਬੰਦਾ ਪਾਈ ਆਪਣੇ ਕੰਮਾਂ ਕਰਕੇ ਜਿੱਤਦਾ ਤੇ ਤੁਸੀਂ ਜਤੌਣੀ ਹੋ ਇਹਨਾਂ ਦੀ ਮਿਹਨਤ ਨੂੰ ਜਿੰਦਾਬਾਦ ਇਹਨਾਂ ਦੀ ਮਿਹਨਤ ਦੀ ਪਰਖ ਤੁਸੀਂ ਹਮੇਸ਼ਾ ਕੀਤੀ ਹੈ ਤੇ ਅੱਜ ਫੇਰ ਇਹਨਾਂ ਦੀ ਮਿਹਨਤ ਨੂੰ ਰੰਗ ਭਗ ਪਾਈ ਤੁਸੀਂ ਲਾਉਣਾ ਹੈ ਜੇ ਚਾਹਣੀਓ ਕਿ ਤੁਹਾਡੇ ਕੰਮਾਂ ਦੀ ਸੁਣਵਾਈ ਹੋਵੇ ਜੇ ਚਾਹਣੀਓ ਕਿ ਅਸੈਂਬਲੀ ਦੇ ਵਿੱਚ ਜਲੰਧਰ ਵੈਸਟ ਦੀ ਇੱਕ ਬੁਲੰਦ ਆਵਾਜ਼ ਗੂੰਜੇ ਤੇ ਕੋਈ ਜਾ ਕੇ ਆਖੇ ਕਿ ਭਾਈ ਸਾਡੇ ਲੋਕਾਂ ਨੂੰ ਪਾਣੀ ਕਿਉਂ ਨਹੀਂ ਮਿਲਦਾ ਸਾਨੂੰ ਪ੍ਰੋਵਾਈਡ ਕਰਾਓ ਸਾਨੂੰ ਸੀਵਰੇਜ ਲਈ ਫੰਡ ਚਾਹੀਦੇ ਦਿਓ ਜਿਹੜਾ ਰੋਜ਼ ਜਾ ਕੇ ਰੋਲਾ ਪਾਵੇ ਮੈਨੂੰ ਦੱਸ ਦਿਓ ਤੁਹਾਡੇ ਜਿਲੰਦਰ ਵੈਸਟ ਦੇ ਕੈਂਡੀਡੇਟ ਨੇ ਕਦੀ ਇੱਕ ਵਾਰੀ ਆਵਾਜ਼ ਚੱਕੀ ਤੁਹਾਡੇ ਵਾਸਤੇ ਬੋਲ ਕੇ ਦੱਸੋ ਮੈਨੂੰ ਪੈਂਜੀ ਕਦੀ ਚੱਕੀ ਆਵਾਜ਼ ਇੱਕ ਵਾਰ ਨਹੀਂ ਚੱਕੀ 3 ਸਾਲਾਂ ਦੇ ਵਿੱਚ ਇੱਕ ਵਾਰ ਵੀ ਤੇ ਤੁਸੀਂ ਪੈਂਜੀ ਦੇ ਨਾਲ ਵਿਚਰੇ ਹੋ ਜਾਣਦੇ ਹੋ ਇਹਦੇ ਵਰਗਾ ਕੈਂਡੀਡੇਟ ਭਾਈ ਦੂਜਾ ਕੋਈ ਨਹੀਂ ਪਰਖ ਕੇ ਵੇਖ ਲਓ ਦਿਮਾਗ 'ਚ ਨਾ ਜਦੋਂ ਰਾਤ ਨੂੰ ਸੌਣ ਤੋਂ ਪਹਿਲਾਂ ਤਾਂ ਘੰਟਾ ਲਾਇਆ ਜੀ ਮੇਰੇ ਮਗਰ ਵੀ ਨਾ ਲੱਗੋ ਅੱਧਾ ਘੰਟਾ ਲਾਇਆ ਜੇ ਸੋਚਿਆ ਜੇ ਕਿ ਆਮ ਆਦਮੀ ਪਾਰਟੀ ਦਾ ਹੈ ਭਾਜਪਾ ਦਾ ਹੈ ਤੇ ਕਾਂਗਰਸ ਦੀ ਹੈ ਤੇ ਇੱਕ ਗੱਲ ਮੈਂ ਭੈਣਾਂ ਨੂੰ ਕਹਿਣਾ ਚਾਹੂੰਗੀ ਜਿੰਨੀਆਂ ਇੱਥੇ ਬੈਠੀਆਂ ਨੇ ਖਾਸ ਕਰਕੇ ਭੈਣਾਂ ਧਿਆਨ ਨਾਲ ਸੁਣੋ ਭਾਈ ساری ਉਮਰ ਤੁਸੀਂ ਪ੍ਰਾਜਿਤ ਆਏ ਹੈ ਜਿਤਾਏ ਕਿ ਨਹੀਂ ਜਿਤਾਏ ਪਹਿਲੀ ਵਾਰੀ ਤੁਹਾਡੇ ਵਿੱਚੋਂ ਤੁਹਾਡੇ ਵਰਗੀ ਇੱਕ ਭੈਣ ਨੂੰ ਟਿਕਟ ਮਿਲੀ ਹੈ ਸਭ ਤੋਂ ਵੱਡਾ ਫਰਜ਼ ਮੇਰੀਆਂ ਭੈਣਾਂ ਦਾ ਬੰਧ ਹੈ ਆਪਦੇ ਵਰਗੀ ਇੱਕ ਭੈਣ ਨੂੰ ਜਿਤਾ ਕੇ ਅਸੈਂਬਲੀ 'ਚ ਭੇਜਣਾ ਜੀ ਕੱਲੀਆਂ ਪੈਣਾ ਕੱਲੀਆਂ ਪੈਣਾ ਤੇ ਸਾਡੀਆਂ ਮਾਵਾਂ ਇੱਕ ਪਾਸੇ ਹੋ ਕੇ ਵੋਟ ਪਾ ਦੇਣਾਂ ਤੇ ਇਹਨਾਂ ਨੂੰ ਕੋਈ ਹਰਉਣ ਵਾਲਾ ਜੰਮੀਆ ਹੀ ਨਹੀਂ ਕੱਲੀਆਂ ਪੈਣਾ ਹੀ ਪਾ ਦੇ ਅੱਧੀ ਆਵਾਦੀ ਹੈ ਤੁਹਾਡੀ ਸਾਡੀਆਂ ਸਾਡੀ ਭੈਣ ਨੂੰ 50% ਵੋਟ ਪੈ ਜੇ ਤੇ ਸਾਨੂੰ ਲੋੜ ਹੀ ਨਹੀਂ ਭਰਾਵਾਂ ਨੇ ਵੋਟ ਪਾਉਣੀ ਹੈ ਮੇਰੀ ਗੱਲ ਨਹੀਂ ਸੁਣੀ ਤੁਸੀਂ ਤੁਸੀਂ ਪਾਉਣੀ ਪਾਉਣੀ ਹੈ ਪਰ ਇਹ ਮੇਰੇ ਭੈਣਾਂ ਨਾਲ ਗੱਲ ਕਰਨ ਦਾ ਖਰਚ ਬੰਦਾ ਹੈ ਫਾਈ ਤੁਹਾਡੀ ਤੁਹਾਨੂੰ ਅਸੀਂ ਸਾਰੀ ਉਮਰ ਵੋਟਾਂ ਪਾਈਆਂ ਤੁਹਾਡੇ ਵਿੱਚੋਂ ਅਸੀਂ ਇੱਕ ਨੂੰ ਜਿਤਾਇਆ ਸੀ ਧੋਖਾ ਦੇ ਕੇ ਉੱਠ ਗਿਆ ਸੀ ਕੀ ਕਰੀਏ ਅਸੀਂ ਤਾਂ ਪਾਈਆਂ ਸੀ ਹੁਣ ਨਹੀਂ ਪਾਉਦੇ ਹੁਣ ਅਸੀਂ ਆਹਦੇ ਵਰਗੀ ਨੂੰ ਪਾਵਾਂਗੇ ਹੁਣ ਨਹੀਂ ਪਾਉਂਦੇ ਭਰਾਵਾਂ ਪਾਈਸਾ ਨੂੰ ਧੋਖਾ ਦੇ ਗਿਆ ਕੀ ਕਰੀਏ ਮੇਰੀ ਗੱਲ ਸੁਣੋ ਚੋਣ ਨਹੀਂ ਸੀ ਹੋਣੀ ਚੋਣ ਇਸ ਲਈ ਹੋਈ ਕਿ ਰਾਤ ਨੂੰ ਸੁੱਤੇ ਪਿਆ ਬਾਈ ਦੇ ਦਿਮਾਗ 'ਚ ਆ ਗਿਆ ਹੁਣ ਕਿਤੇ ਜਾਂ ਤੁਰਿਆ ਫਿਰਦਿਆਂ ਕਿਸੇ ਨੇ ਆਖਤਾ ਹੁਣ ਕਿ ਆਮ ਆਦਮੀ ਪਾਰਟੀ ਦਾ ਵੇਖ ਲਈ ਹੁਣ ਐਂ ਕਰ ਪੱਜ-ਪੱਜ ਚੱਲ ਹੁਣ ਉਹ ਵੇਖਦੇ ਆ ਸੈਂਟਰ ਚੋਂ ਕੀ ਦਿੰਦੇ ਆ ਤੈਨੂੰ ਤੇ ਭਾਈ ਗੱਲ ਇਹ ਹੈ ਇਹ ਜਿਹੜੇ ਰੋਜ਼-ਰੋਜ਼ ਪਾਰਟੀ ਬਦਲਦੀ ਹੈ ਕੈਂਡੀਡੇਟ ਇਹ ਰਿਵਾਜ ਚੱਲ ਗਿਆ ਇੱਕ ਕਿ ਅੱਜ ਇਸ ਘਰੇ ਕੱਲ ਨੂੰ ਉਸ ਘਰੇ ਫਿਰ ਉਸ ਘਰੇ ਫਿਰ ਵਾਪਸ ਇਸ ਘਰੇ ਤੁਸੀਂ ਇੰਨੀ ਚੰਗੀ ਤਰ੍ਹਾਂ ਹਰਾਓ ਕਿ ਅੱਗੇ ਤੋਂ ਕੋਈ ਕੈਂਡੀਡੇਟ ਪਾਰਟੀ ਬਦਲਣ ਦਾ ਸੋਚੇ ਵੀ ਨਾ ਇਹ ਕੰਮ ਤੁਸੀਂ ਕਰ ਸਕਦੇ ਹੋ ਅਸੀਂ ਨਹੀਂ ਕਰ ਸਕਦੇ ਤੁਸੀਂ ਕਰ ਸਕਦੇ ਹੋ ਇੱਕ ਇੱਕ ਕੀਮਤੀ ਵੋਟ ਆਪ ਦੇ ਵਰਗੀ ਇੱਕ ਪੈਨ ਨੂੰ ਪਾ ਕੇ ਨਾਲੇ ਤਾਂ ਭਾਈ ਸਾਡਾ ਵੀ ਆਇਆਂ ਦਾ ਮਾਨ ਰੱਖ ਲਿਆ ਜੀ ਆਪ ਦੀ ਭੈਣ ਦਾ ਮਾਨ ਰੱਖਿਆ ਜੀ ਤੇ ਕਾਂਗਰਸ ਪਾਰਟੀ ਨੇ ਔਰਤ ਨੂੰ ਟਿਕਟ ਦਿੱਤੀ ਹੈ ਜੇ ਜਿਤਾ ਕੇ ਕੱਲੋਂਗੇ ਨਾ ਅਸੀਂ ਵੀ ਅੱਗੇ ਤੋਂ ਕਾਂਗਰਸ ਲਈ ਕਾਂਗਰਸ ਤੋਂ ਔਰਤਾਂ ਲਈ ਟਿਕਟਾਂ ਮੰਗਣ ਯੋਗ ਹੋਵਾਂਗੇ ਜੇਕਰ ਹਰਾ ਦਾ ਸਭ ਨੂੰ ਮਾਰ ਦੋਗੇ